ਮੈਂ ਅੱਜ ਇਸ ਮੌਕੇ ਤੇ ਬਹੁਤ ਹੀ ਧੰਨਵਾਦੀ ਹਾਂ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮੀਰੇ ਕਾਰਵਾਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਹਰਮਨ ਪਿਆਰੇ, ਲੋਕਾਂ ਦੀ ਸੇਵਾ ਕਰਨ ਵਾਲੇ, ਸੱਚ ਦਾ ਹੋਕਾ ਦੇਣ ਵਾਲੇ ਸ਼੍ਰੀ Karamjit Anmol ਜੀ ਨੂੰ ਲੋਕ ਸਭਾ Faridkot ਤੋਂ ਮੈਂਬਰ ਪਾਰਲੀਮੈਂਟ ਦੀ ਦਾਅਵੇਦਾਰੀ ਵਾਸਤੇ ਜਿਨ੍ਹਾਂ ਦਾ ਨਾਮਜ਼ਦਗੀ ਕੀਤੀ ਗਈ ਆ। ਔਰ ਆਮ ਆਦਮੀ ਪਾਰਟੀ ਜਿਹੜੀ ਕਿ ਆਮ ਲੋਕਾਂ ਦੀ, ਪੰਜਾਬੀਆਂ ਦੀ, ਕਿਰਤੀਆਂ ਦੀ, ਕਿਸਾਨਾਂ ਦੀ ਸੇਵਾ ਲਈ ਵਚਨਬੱਧ ਹੈ, ਉਹਨਾਂ ਨੇ ਇੱਕ ਬਹੁਤ ਹੀ ਚੁਣ ਕੇ ਬਹੁਤ ਵਧੀਆ ਇੱਕ ਉਮੀਦਵਾਰ ਸਾਨੂੰ ਦਿੱਤਾ। ਮੈਂ ਹਲਕਾ ਕੋਟਕਪੂਰਾ ਵੱਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਪਾਰਟੀ ਦਾ। ਔਰ ਇਸੇ ਸੰਬੰਧ ਵਿੱਚ ਸਾਡੇ ਸਾਰੇ ਸਾਥੀ ਐਮਐਲਏ ਸਾਹਿਬਾਨ ਦੀ ਅੱਜ ਇੱਕ ਮੀਟਿੰਗ ਹੋਈ। ਸੋ ਸਤਾਰਾਂ ਤਰੀਕ ਦਿਨ ਐਤਵਾਰ ਨੂੰ Karamjit Anmol ਜੀ ਗੰਜੇ ਸ਼ਕਰ ਬਾਬਾ ਫਰੀਦ ਹੋਰਾਂ ਦਾ, ਬਾਬਾ ਫਰੀਦ ਜੀ ਦਾ ਆਸ਼ੀਰਵਾਦ ਲੈਣ ਲਈ ਆ ਰਹੇ ਨੇ। ਔਰ ਉਹ ਸ਼ੁਰੂਆਤ ਸਾਰਿਆਂ ਨੂੰ ਮਿਲਦੇ ਮਿਲਦੇ ਸ਼ੁਰੂਆਤ ਅਜੀਤਵਾਲ ਤੋਂ ਦਸ ਵਜੇ ਐਤਵਾਰ ਨੂੰ ਸੁਬਾਹ ਇਹ ਕਰਨਗੇ ਔਰ ਸਾਢੇ ਬਾਰਾਂ ਵਜੇ Faridkot ਬਾਬਾ ਫਰੀਦ ਜੀ, ਚਿੱਲਾ ਬਾਬਾ ਫਰੀਦ ਵਿਖੇ ਜਾ ਕੇ ਨਤਮਸਤਕ ਹੋਣਗੇ। ਸਾਡੇ ਸਾਰੇ ਸਾਥੀ ਐਮਐਲਏ ਸਾਹਿਬਾਨ, ਪਾਰਟੀ ਦੇ ਕਾਰਜਕਰਤਾ, ਪੰਜਾਬੀ ਕਿਸਾਨ, ਮਜ਼ਦੂਰ, ਸਾਰੇ ਸਾਥੀ ਜਿਹੜੇ ਇਸ ਸਮੇਂ Karamjit Anmol ਜੀ ਦੇ ਨਾਲ ਰਹਾਂਗੇ। ਮੈਂ ਅੱਜ ਇਸ ਮੌਕੇ ਤੇ ਬਹੁਤ ਹੀ ਧੰਨਵਾਦੀ ਹਾਂ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮੀਰੇ ਕਾਰਵਾਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਹਰਮਨ ਪਿਆਰੇ, ਲੋਕਾਂ ਦੀ ਸੇਵਾ ਕਰਨ ਵਾਲੇ, ਸੱਚ ਦਾ ਹੋਕਾ ਦੇਣ ਵਾਲੇ ਸ਼੍ਰੀ Karamjit Anmol ਜੀ ਨੂੰ ਲੋਕ ਸਭਾ Faridkot ਤੋਂ ਮੈਂਬਰ ਪਾਰਲੀਮੈਂਟ ਦੀ ਦਾਅਵੇਦਾਰੀ ਵਾਸਤੇ ਜਿਨ੍ਹਾਂ ਦਾ ਨਾਮਜ਼ਦਗੀ ਕੀਤੀ ਗਈ ਆ। ਔਰ ਆਮ ਆਦਮੀ ਪਾਰਟੀ ਜਿਹੜੀ ਕਿ ਆਮ ਲੋਕਾਂ ਦੀ, ਪੰਜਾਬੀਆਂ ਦੀ, ਕਿਰਤੀਆਂ ਦੀ, ਕਿਸਾਨਾਂ ਦੀ ਸੇਵਾ ਲਈ ਵਚਨਬੱਧ ਹੈ, ਉਹਨਾਂ ਨੇ ਇੱਕ ਬਹੁਤ ਹੀ ਚੁਣ ਕੇ ਬਹੁਤ ਵਧੀਆ ਇੱਕ ਉਮੀਦਵਾਰ ਸਾਨੂੰ ਦਿੱਤਾ। ਮੈਂ ਹਲਕਾ ਕੋਟਕਪੂਰਾ ਵੱਲੋਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਪਾਰਟੀ ਦਾ। ਔਰ ਇਸੇ ਸੰਬੰਧ ਵਿੱਚ ਸਾਡੇ ਸਾਰੇ ਸਾਥੀ ਐਮਐਲਏ ਸਾਹਿਬਾਨ ਦੀ ਅੱਜ ਇੱਕ ਮੀਟਿੰਗ ਹੋਈ। ਸੋ ਸਤਾਰਾਂ ਤਰੀਕ ਦਿਨ ਐਤਵਾਰ ਨੂੰ Karamjit Anmol ਜੀ ਗੰਜੇ ਸ਼ਕਰ ਬਾਬਾ ਫਰੀਦ ਹੋਰਾਂ ਦਾ, ਬਾਬਾ ਫਰੀਦ ਜੀ ਦਾ ਆਸ਼ੀਰਵਾਦ ਲੈਣ ਲਈ ਆ ਰਹੇ ਨੇ। ਔਰ ਉਹ ਸ਼ੁਰੂਆਤ ਸਾਰਿਆਂ ਨੂੰ ਮਿਲਦੇ ਮਿਲਦੇ ਸ਼ੁਰੂਆਤ ਅਜੀਤਵਾਲ ਤੋਂ ਦਸ ਵਜੇ ਐਤਵਾਰ ਨੂੰ ਸੁਬਾਹ ਇਹ ਕਰਨਗੇ ਔਰ ਸਾਢੇ ਬਾਰਾਂ ਵਜੇ Faridkot ਬਾਬਾ ਫਰੀਦ ਜੀ, ਚਿੱਲਾ ਬਾਬਾ ਫਰੀਦ ਵਿਖੇ ਜਾ ਕੇ ਨਤਮਸਤਕ ਹੋਣਗੇ। ਸਾਡੇ ਸਾਰੇ ਸਾਥੀ ਐਮਐਲਏ ਸਾਹਿਬਾਨ, ਪਾਰਟੀ ਦੇ ਕਾਰਜਕਰਤਾ, ਪੰਜਾਬੀ ਕਿਸਾਨ, ਮਜ਼ਦੂਰ, ਸਾਰੇ ਸਾਥੀ ਜਿਹੜੇ ਇਸ ਸਮੇਂ Karamjit Anmol ਜੀ ਦੇ ਨਾਲ ਰਹਾਂਗੇ।